ਮਾਂ ਦੇ ਗਲ ਲੱਗੀ ਅਤੇ ਸਹਿਮੀ ਸਹਿਮੀ ਵਿਖਾਈ ਦੇ ਰਹੀ ਹੈ ਧੀ ਧੋਖੇਬਾਜ਼ ਟਰੈਵਲ ਏਜੰਟ ਦੀ ਠੱਗੀ ਦਾ ਸ਼ਿਕਾਰ ਹੋਈ ਹੈ। ਨੌਬਤ ਇੱਥੋਂ ਤੱਕ ਆਈ ਕਿ ਇਸ ਨੂੰ ਜੇਲ੍ਹ ਦੀਆਂ ਸਲਾਖਾਂ ਵੀ ਵੇਖਣੀਆਂ ਪਈਆਂ। ਮਾਮਲਾ ਜ਼ਿਲ੍ਹਾ ਮੋਗਾ ਦੇ ਪਿੰਡ ਤਰਖਾਨਵੱਦ ਤੋਂ ਸਾਹਮਣੇ ਆਇਆ ਹੈ, ਜਿੱਥੇ ਦੇ ਗਰੀਬ ਪਰਿਵਾਰ ਦੀ ਇਸ ਧੀ ਨੂੰ ਰਿਸ਼ਤੇ ਵਿੱਚ ਮਾਸੀ ਲੱਗਦੀ ਔਰਤ ਨੇ ਟਰੈਵਲ ਏਜੰਟ ਨਾਲ ਮਿਲ ਕੇ ਆਪਣੇ ਜਾਲ ਵਿੱਚ ਫਸਾ ਲਿਆ। ਘਰ ਦੀ ਗਰੀਬੀ ਨੂੰ ਦੂਰ ਕਰਨ ਦਾ ਸੁਪਨਾ ਵਿਖਾ ਕੇ ਇਸ ਨੂੰ ਵਰਕ ਪਰਮਿਟ ਤੇ ਕਤਰ ਭੇਜਣ ਦਾ ਝਾਂਸਾ ਦਿੱਤਾ ਅਤੇ ਇਸ ਦੇ ਪਾਸਪੋਰਟ ਤੇ ਸੱਠ ਦਿਨਾਂ ਦਾ ਕਤਰ ਦਾ ਟੂਰਿਸਟ ਵੀਜ਼ਾ ਲਗਵਾ ਦਿੱਤਾ, ਜਿਸ ਤੋਂ ਬਾਅਦ ਇਸ ਦੇ ਮਾਪਿਆਂ ਤੋਂ ਪੰਜਾਹ ਹਜ਼ਾਰ ਰੁਪਏ ਨਕਦ ਲਏ ਅਤੇ ਤੀਹ ਹਜ਼ਾਰ ਰੁਪਏ ਯੂ ਪੀ ਆਈ ਰਾਹੀਂ ਟਰੈਵਲ ਏਜੰਟ ਦੇ ਖਾਤੇ ਵਿੱਚ ਟ੍ਰਾਂਸਫਰ ਕਰਵਾ ਦਿੱਤੇ। ਦਿੱਲੀ ਹਵਾਈ ਅੱਡੇ ਤੋਂ ਜਹਾਜ਼ ਰਾਹੀਂ ਜਦੋਂ ਇਹ ਕੁੜੀ ਕਤਰ ਜਾਣ ਲਈ ਮੁੰਬਈ ਹਵਾਈ ਅੱਡੇ ਤੇ ਪਹੁੰਚੀ ਤਾਂ ਇਮੀਗ੍ਰੇਸ਼ਨ ਤੇ ਕਾਗਜ਼ਾਂ ਦੀ ਪੜਤਾਲ ਦੌਰਾਨ ਇਸ ਨੂੰ ਪਤਾ ਲੱਗਾ ਕਿ ਵਰਕ ਪਰਮਿਟ ਨਕਲੀ ਹੈ। ਪੁਲਿਸ ਨੇ ਇਸ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਅਤੇ ਜੇਲ੍ਹ ਭੇਜ ਦਿੱਤਾ। ਮਾਪਿਆਂ ਨੂੰ ਧੀ ਦੀ ਗ੍ਰਿਫਤਾਰੀ ਦਾ ਪਤਾ ਲੱਗਾ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।
ਕਤਰ ਦਾ ਵੀਜ਼ਾ ਲਵਾਇਆ ਸੀ, ਜੋ ਕਿ ਸਾਨੂੰ ਮਾਸਕਟ ਦਾ ਵੀਜ਼ਾ ਦਿੱਤਾ ਗਿਆ ਸੀਗਾ। ਅਤੇ ਅਸੀਂ ਦਿੱਲੀ ਜਦੋਂ ਗਏ, ਦਿੱਲੀ ਗਏ ਤਾਂ ਉਹ ਰਾਜ ਕੌਰ ਨੇ ਸਾਨੂੰ ਕਿਹਾ, ਸਾਰਾ ਕੁਛ ਦਿੱਤਾ, ਪ੍ਰੂਫ ਵੀ ਦਿੱਤੇ ਆ, ਏਜੰਟ ਨਾਲ ਉਹਨੇ ਗੱਲ ਵੀ ਕਰਵਾਈ ਹੈ ਸਾਡੀ। ਉਹ ਗੱਲ ਵੀ ਕਰਦੇ ਰਹੇ ਆ ਸਾਡੇ ਨਾਲ, ਸਾਰੀ ਗੱਲਬਾਤ ਉਹਨਾਂ ਨੇ ਕੀਤੀ ਆ। ਅਤੇ ਏਜੰਟ ਸਾਨੂੰ ਬਾਘਾ ਪੁਰਾਣਾ ਚੜੈਕ ਰੋਡ 'ਤੇ ਆ ਕੇ ਹੈ ਨਾ ਫਾਈਲੈਂਸ ਦੇ ਕੇ ਗਿਆ, ਪ੍ਰੂਫ ਦੇ ਕੇ ਗਿਆ ਅਤੇ ਨਾਲੇ ਪੈਸੇ ਲੈ ਕੇ ਗਿਆ। ਅਕਾਊਂਟ 'ਚ ਵੀ ਪੈਸੇ ਪਵਾਏ ਆ ਉਹਨਾਂ ਨੇ, ਸਾਰਾ ਕੁਛ ਕੀਤਾ ਸਾਡੇ ਤੋਂ। ਉਹਨਾਂ ਨੇ ਜਾਅਲੀ ਵੀਜ਼ੇ ਦਿੱਤੇ ਸੀਗੇ ਅਤੇ ਇੱਕ ਪਰਮਾਨੈਂਟ ਵਰਕ ਵੀਜ਼ਾ ਦਿੱਤਾ ਅਤੇ ਇੱਕ ਉਹਨਾਂ ਨੇ ਟੂਰਿਸਟ ਵੀਜ਼ਾ ਦਿੱਤਾ, ਜੋ ਕਿ ਉਹਨਾਂ ਨੇ ਉੱਥੇ ਬੰਬੇ ਵਾਲਿਆਂ ਨੇ ਚੈੱਕ ਕੀਤੇ ਅਤੇ ਉੱਥੇ ਸ਼ੋਅ ਹੋਣ ਲੱਗ ਗਏ। ਅਤੇ ਉਹਨਾਂ ਨੇ ਮੈਨੂੰ ਚ ਉਹਨਾਂ ਨੇ ਜਦੋਂ ਦੇਖੇ ਤਾਂ ਉਹਨਾਂ ਨੇ ਮੇਰਾ ਫੋਨ ਵੀ ਲੈ ਲਿਆ, ਪਾਸਪੋਰਟ ਵੀ, ਸਭ ਕੁਝ ਮੇਰੇ ਤੋਂ ਲੈ ਕੇ ਉਹਨਾਂ ਨੇ ਹੈ ਨਾ, ਅਤੇ ਉਹਨਾਂ ਨੇ ਮੇਰੇ 'ਤੇ ਕਾਰਵਾਈ ਕਰਕੇ ਕੇਸ ਕਰ ਕੇਸ ਕਰਕੇ ਅਤੇ ਮੈਨੂੰ ਜੇਲ੍ਹ ਵਿੱਚ ਫਸਾ ਤਾ।
ਹੁਣ ਤੱਕ ਘੱਟੋ ਘੱਟ ਜੀ ਮੇਰਾ ਢਾਈ ਤਿੰਨ ਲੱਖ ਰੁਪਏ ਦੇ ਨੇੜੇ ਤੇ ਲੱਗ ਗਿਆ ਜੀ। ਮੈਂ ਬਿਲਕੁਲ ਗਰੀਬ ਪਰਿਵਾਰ ਹੈ। ਮੈਂ ਜੀ ਮੰਗ ਮੰਗ ਕੇ ਲੋਕਾਂ ਨੂੰ ਇਕੱਠੇ ਕਰਕੇ ਤੇ ਕਿਸੇ ਦੇ ਕਾਰਨ ਉਹ ਵੀ ਪੈਸੇ ਜਿਹੜੇ ਮੈਂ ਕਿਹਾ ਵੀ ਮੈਂ ਪੈਸੇ ਆਹ ਜਿਹੜੀ ਜਗ੍ਹਾ ਮੈਂ ਇਹ ਵੇਚ ਕੇ ਜਾਂ ਘਰ ਗਹਿਣੇ ਕਰਕੇ ਤੁਹਾਡੇ ਪੈਸੇ ਵਾਪਸ ਜ਼ਰੂਰ ਕਰੂੰਗਾ, ਪਰ ਕਿਹੜਾ ਮੇਰੀ ਲੜਕੀ ਮੇਰੀ ਬਾਹਰ ਆਉਣੀ ਚਾਹੀਦੀ। ਅਸੀਂ ਜੇ ਇੱਕ ਤਾਂ ਕਾਰਵਾਈ ਇਹਨਾਂ ਤੇ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਏਜੰਟ ਤੇ, ਜਿਹੜੇ ਇਹੋ ਜਿਹੇ ਲੜਕੀਆਂ ਨੂੰ ਲਿਆ ਕੇ ਗੁੰਮਰਾਹ ਕਰਦੇ ਉੱਥੇ ਜਾ ਕੇ।
ਧੀ ਨੂੰ ਜੇਲ੍ਹ ਫਸਿਆ ਵੇਖ ਮਾਪਿਆਂ ਨੇ ਨਾਲ ਦੇ ਪਿੰਡ ਵਿੱਚ ਰਹਿੰਦੇ ਸਮਾਜ ਸੇਵੀ ਬਸੰਤ ਸਿੰਘ ਤੱਕ ਪਹੁੰਚ ਕੀਤੀ, ਜਿਨ੍ਹਾਂ ਇਸ ਪਰਿਵਾਰ ਦੀ ਮਦਦ ਕਰਨ ਲਈ ਭੋਰਾ ਵੀ ਦੇਰ ਨਹੀਂ ਕੀਤੀ ਅਤੇ ਮੁੰਬਈ ਲਈ ਰਵਾਨਾ ਹੋ ਗਏ, ਜਿੱਥੇ ਜਾ ਕੇ ਇਸ ਧੀ ਨੂੰ ਤੀਹ ਹਜ਼ਾਰ ਰੁਪਏ ਦੇ ਮੁਚਲਕੇ ਤੇ ਜ਼ਮਾਨਤ ਕਰਵਾਈ ਅਤੇ ਘਰ ਲਿਆਂਦਾ। ਇਸ ਸਾਰੀ ਕਵਾਇਦ ਵਿੱਚ ਇਸ ਪਰਿਵਾਰ ਦਾ ਕਰੀਬ ਡੇਢ ਲੱਖ ਰੁਪਇਆ ਹੋਰ ਲੱਗ ਗਿਆ ਹੈ। ਸਮਾਜ ਸੇਵੀ ਬਸੰਤ ਸਿੰਘ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਉਹ ਵਿਦੇਸ਼ ਜਾਣ ਦੇ ਝਾਂਸੇ ਵਿੱਚ ਨਾ ਆਉਣ ਅਤੇ ਪੰਜਾਬ ਵਿੱਚ ਰਹਿ ਕੇ ਹੀ ਕੰਮ ਕਰਨ, ਤਾਂ ਜੋ ਇਹੋ ਜਿਹੀ ਸਥਿਤੀ ਪੈਦਾ ਹੀ ਨਾ ਹੋਵੇ।
ਅਧਿਕਾਰੀਆਂ ਨਾਲ ਵੀ ਗੱਲਬਾਤ ਹੋਈ, ਇੱਦਾਂ ਕੀਤਾ ਨਾ ਉਹਨਾਂ ਨੇ ਇਹਨੂੰ ਜਾਲੀ, ਇੱਕ ਤਾਂ ਇੱਕ ਜਾਲੀ ਵੀਜ਼ਾ ਲਵਾਤਾ, ਇੱਕ ਰੀਅਲ ਵੀਜ਼ਾ ਲਵਾਤਾ।
ਜਿਹੜਾ ਟੂਰਿਸਟ ਵੀਜ਼ਾ ਸੀ ਉਹ ਰੀਅਲ ਸੀਗਾ ਅਤੇ ਇੱਕ ਜਿਹੜਾ ਵਰਕ ਪਰਮਿਟ ਲਵਾਤਾ ਉਹ ਜਾਅਲੀ ਲਵਾਤਾ। ਇੱਥੋਂ ਅਸੀਂ ਬੰਬੇ ਜਾ ਕੇ ਰਾਤ ਰ- ਦ- ਦੋ ਰਾਤਾਂ ਅਤੇ ਇੱਕ ਦਿਨ ਲੱਗਿਆ। ਫਿਰ ਅਸੀਂ ਉੱਥੇ ਜਾ ਕੇ ਜ਼ਮਾਨਤ ਵਗੈਰਾ ਲਾਈ, ਜ਼ਮਾਨਤ ਵਗੈਰਾ ਲਗਾ ਕੇ ਫਿਰ ਅਸੀਂ ਉੱਥੋਂ ਲੜਕੀ ਨੂੰ ਕਢਾਇਆ ਬਾਹਰ ਅਤੇ ਫਿਰ ਅਸੀਂ ਲੈ ਕੇ ਆਏ ਇੱਥੇ। ਅਪੀਲ ਮੈਂ ਤਾਂ ਇਹੀ ਕਰਨਾ ਕਰਨੀ ਚਾਹੁੰਦਾ ਵੀ ਨਾ ਹੀ ਮੰਨ ਲਾ ਇਹ ਚੀਜ਼ ਨੂੰ ਕਰੋ, ਬਾਹਰ ਭੇਜਣ ਦੇ ਸੁਪਨੇ ਛੱਡੋ। ਇੱਥੇ ਹੀ ਮੰਨ ਲਾ ਇਹ ਨਰਮਾ ਚੁੱਕ ਕੇ ਹੀ ਪਰਿਵਾਰ ਖੁਸ਼ ਸੀਗਾ, ਨਰਮਾ ਚੁੱਕ ਕੇ ਆਪਦਾ ਪਰਿਵਾਰ ਪਾਲ ਰਿਹਾ ਸੀ, ਬੱਚੇ ਖੁਸ਼ ਸੀ। ਉਸ ਦਿਨ ਮੈਨੂੰ ਪਤਾ ਕਿ ਲੜਕੀ ਦਾ ਬਾਪ ਸੀ ਨਾ ਜਿਹੜਾ, ਉਹਦੇ ਅੱਖਾਂ 'ਚੋਂ ਹੰਝੂ ਨਹੀਂ ਸੁੱਕ ਰਹੇ ਸੀ। ਉਹ ਚੀਜ਼ ਨੂੰ ਵੇਖ ਕੇ ਹੀ ਮੈਂ ਗਿਆ ਇਹਨਾਂ ਦੇ ਨਾਲ।
ਧੋਖੇਬਾਜ਼ ਟਰੈਵਲ ਏਜੰਟ ਦੀ ਠੱਗੀ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਹੋ ਜਿਹੇ ਕਈ ਮਾਮਲੇ ਰੋਜ਼ਾਨਾ ਟੀਵੀ ਚੈਨਲਾਂ ਅਤੇ ਅਖਬਾਰਾਂ ਦੀਆਂ ਸੁਰਖੀਆਂ ਬਣਦੇ ਨੇ। ਸੋ ਵਿਦੇਸ਼ ਜਾਣ ਤੋਂ ਪਹਿਲਾਂ ਇਹ ਪੱਕਾ ਕਰਨਾ ਜ਼ਰੂਰੀ ਹੈ ਕਿ ਟਰੈਵਲ ਏਜੰਟ ਸਹੀ ਹੈ ਜਾਂ ਨਹੀਂ, ਅਤੇ ਸਭ ਤੋਂ ਵੱਡੀ ਲੋੜ ਇਸ ਗੱਲ ਦੀ ਹੈ ਕਿ ਜਿਸ ਧੀ ਨੂੰ ਅਸੀਂ ਘਰੋਂ ਬਾਹਰ ਭੇਜਣ ਲੱਗਿਆਂ ਸੌ ਪਾਬੰਦੀਆਂ ਲਗਾਉਂਦੇ ਹਾਂ, ਉਸ ਨੂੰ ਵਿਦੇਸ਼ ਕਿਸ ਦੇ ਭਰੋਸੇ ਭੇਜਣ ਨੂੰ ਤਿਆਰ ਹੋ ਜਾਂਦੇ ਹਾਂ। ਸਮੂਹ ਪੰਜਾਬੀਆਂ ਨੂੰ ਇਹ ਤੱਥ ਵਿਚਾਰਨ ਦੀ ਲੋੜ ਹੈ, ਤਾਂ ਹੀ ਧੋਖੇਬਾਜ਼ ਟਰੈਵਲ ਏਜੰਟਾਂ ਦੀ ਠੱਗੀ ਤੋਂ ਬਚਿਆ ਜਾ ਸਕਦਾ ਹੈ। Sarabjit Singh Roli, P T C News, Moga.